ਜੁਲਾਈ ਦਾ ਮਹੀਨਾ ਹੈਗਾ ਜੀ ਤੇ ਗਰਮੀ ਹੈ ਜਿਹੜੀ ਹੱਦੋਂ ਵੱਧ ਹੋ ਗਈ ਹੈ ਤੇ ਬਠਿੰਡੇ ਏਰੀਏ ਦੇ ਵਿੱਚ ਤਾਂ ਬਹੁਤ ਜ਼ਿਆਦਾ ਤਾਪਮਾਨ ਹੋ ਗਿਆ ਗਾ। ਸੋ ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ ਤੇ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ। ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਐਂਡ ਤੱਕ। ਤੇ ਆਪਾਂ ਸਾਫ ਸਫਾਈਆਂ ਕਰਤੀਆਂ ਸੀਗੀਆਂ ਜੀ ਸ਼ੁਰੂ ਤੇ ਖਾਣਾ ਵਗੈਰਾ ਆਪਾਂ ਖਾ ਲਿਆ ਸੀਗਾ ਤੇ ਹੁਣ ਆਪਾਂ ਰਸੋਈ ਵਗੈਰਾ ਸਾਰੀ ਸਾਫ਼ ਕਰ ਦਾਂਗੇ ਜੀ ਤੇ ਇੱਧਰ ਲਾ ਦਾਂਗੇ ਜੀ ਆਪਾਂ ਪੋਚੇ ਵਗੈਰਾ ਜਿਹੜੇ ਰਹਿ ਗਏ ਆਪਣੇ ਤੇ ਕੁਝ ਕੁ ਕੰਮ ਆਪਾਂ ਨਿਬੇੜ ਲਏ ਤੇ ਕੁਝ ਕੁ ਹਜੇ ਰਹਿੰਦੇ ਨੇਗੇ। ਤੇ ਇੱਧਰ ਆਪਾਂ ਕੰਬਲ ਦੀ ਤੈਅ ਵਗੈਰਾ ਕਰ ਦਾਂਗੇ ਤੇ ਜੀ ਚਾਦਰ ਵਗੈਰਾ ਵਿਛਾ ਦਾਂਗੇ ਕਿਉਂਕਿ ਸਾਹਿਬ ਛੋਟਾ ਸਾਹਿਬ ਚੱਲ ਗਿਆ ਸੀਗਾ ਸਕੂਲ। ਤੇ ਲਓ ਜੀ ਆਪਾਂ ਵਿਛਾ ਦਿੰਦੇ ਹਾਂ ਜੀ, ਚਾਦਰ ਵਗੈਰਾ ਵਿਛਾਤੀ ਤੇ ਹੁਣ ਆਪਾਂ ਇੱਥੇ ਪੋਚੇ ਪੁੱਚੇ ਲਾ ਦਾਂਗੇ ਤੇ ਜਿਹੜੇ ਘਰ ਦੇ ਪੈਂਡਿੰਗ ਕੰਮ ਆ ਸਾਰੇ ਖਤਮ ਕਰ ਲਾਂਗੇ ਜੀ, ਕਿਉਂਕਿ ਗਰਮੀ ਤੋਂ ਪਹਿਲਾਂ ਪਹਿਲਾਂ ਹੋ ਜਾਣ ਤਾਂ ਵਧੀਆ ਗੇ। ਤੇ ਲਓ ਜੀ ਆਪਾਂ ਸਾਰੇ ਕੰਮ ਨਿਬੇੜਤੇ ਸੀਗੇ ਤੇ ਹੁਣ ਆਪਾਂ ਕਰਦੇ ਹਾਂ ਥੋੜ੍ਹਾ ਜਿਹਾ ਸਕਿਨ ਕੇਅਰ। ਮੈਂ ਜੋਬਸ ਹਰਬਲ ਦਾ ਗਲੋ ਪੈਕ ਵਾਲਾ ਜਿਹੜਾ ਹੁੰਦਾ ਗਾ ਜੀ ਤੇ ਉਹੀ ਲਗਾਉਣੀ ਹੁੰਦੀ ਹੈਗੀ, ਫੇਸ ਪੈਕ ਹੈਗਾ ਇਹ ਤੇ ਬਹੁਤ ਵਧੀਆ ਜਿਹਾ ਰਿਜ਼ਲਟ ਹੈਗਾ। ਤੇ ਇਹਦੇ ਲਈ ਆਪਾਂ ਨੂੰ ਹੋਰ ਤਾਮਝਾਮ ਕਰਨ ਦੀ ਜ਼ਰੂਰਤ ਨਹੀਂ ਹੁੰਦੀਗੀ, ਸਿਰਫ ਇਹਨੂੰ ਲਗਾਓ ਤੇ ਓਨਲੀ ਵਾਸ਼ ਕਰ ਦਿਓ ਜੀ ਆਪਣਾ ਫੇਸ। ਤੇ ਬਹੁਤ ਜ਼ਿਆਦਾ ਇਹਦੇ ਨਾਲ ਨਾ ਹੀ ਤਾਂ ਕੋਈ ਪਿੰਪਲ ਵਗੈਰਾ ਹੁੰਦੇ ਨੇ, ਕੁਛ ਵੀ ਨਹੀਂ ਹੁੰਦਾ ਗਾ, ਕੋਈ ਡਸਟ ਨਹੀਂ ਰਹਿੰਦੀ ਆਪਣੀ ਫੇਸ ਦੇ ਉੱਪਰ। ਤੇ ਲਓ ਜੀ ਆਪਾਂ ਇੱਧਰ ਹੋ ਗਏ ਸੀਗੇ ਰੈਡੀ, ਆਪਾਂ ਜਾ ਰਹੇ ਸੀਗੇ ਅੱਜ ਸਕੂਲ ਦੇ ਵਿੱਚ। ਤੇ ਇੱਧਰ ਆ ਗਏ ਸੀਗੇ ਸਾਹ ਪਸੀਨੇ ਨਾਲ ਭਿੱਜੇ ਪਏ ਸੀ, ਕਮਾਈਆਂ ਕਰਨੀਆਂ ਬਹੁਤ ਔਖੀਆਂ। ਤੇ ਇੱਕ ਇਲੈਕਟ੍ਰੀਸ਼ਨ ਦੇ ਜੇਬ ਦੇ ਉੱਪਰ ਹਮੇਸ਼ਾ ਜਿਹੜਾ ਪਿੰਨ ਆਉਂਦਾ ਉਹ ਟੰਗਿਆ ਹੀ ਹੁੰਦਾ ਹੈਗਾ। ਤੇ ਲਓ ਜੀ ਆਪਾਂ ਕਰਤੇ ਸੀਗੇ ਲੌਕ ਤੇ ਚੱਲ ਪੈਂਦੇ ਆਪਾਂ ਹੁਣ ਸਕੂਲ ਵੱਲ ਨੂੰ। ਤੇ ਚਲੋ ਜੀ ਆਪਾਂ ਲੈ ਚੱਲਦੇ ਤੁਹਾਨੂੰ ਵੀ ਅੱਜ ਸਕੂਲ ਦੇ ਵਿੱਚ। ਤੇ ਆਪਾਂ ਲੌਕ ਵਗੈਰਾ ਕਰਤਾ ਸੀਗਾ ਬਾਹਰੋਂ। ਤੇ ਇਹ ਹੈਗਾ ਜੀ ਆਪਣੇ ਘਰ ਦਾ ਬਾਹਰਲਾ ਵਿਊ ਹੈਗਾ ਇਸ ਤਰ੍ਹਾਂ। ਤੇ ਇੱਧਰ ਦਿਖਾਉਂਦੇ ਆ ਤੁਹਾਨੂੰ, ਇਹ ਆਪਣੇ ਘਰ ਨੂੰ ਗਲੀ ਜਾਂਦੀ ਹੈ ਜੀ। ਤੇ ਇੱਧਰ ਸਾਡੇ ਆਪਣੇ ਘਰ ਨੇ ਤੇ ਬਾਬਾ ਜੀ ਸਾਹਮਣੇ ਦੇਖ ਰਹੇ ਸੀ, ਉਹ ਦੁੱਧ ਲੈ ਕੇ ਜਾਂਦੇ ਹੁੰਦੇ ਨੇ। ਚਲੋ ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਕੱਲ੍ਹ ਨੂੰ ਵੱਧ ਦੁੱਧ ਪਾ ਦਾਂਗੇ ਆਪਾਂ। ਤੇ ਇੱਧਰ ਨੂੰ ਇਹ ਗਲੀ ਵਿੱਚ ਸਾਡਾ ਘਰ ਹੈਗਾ ਜੀ ਤੇ ਦੂਸਰੀ ਸੜਕ ਆ ਉਹ ਚੱਠਿਆਂ ਵੱਲ ਨੂੰ ਹੈਗੀ ਤੇ ਇੱਧਰ ਹੈਗਾ ਟੋਭੀ ਤੇ ਫਿਰਨੀ ਫਿਰਨੀ ਹੈ ਜੀ। ਇਹ ਹੈਗੇ ਜੀ ਆਪਣੇ ਘਰ ਦੀ ਫਿਰਨੀ ਤੇ ਬਾਹਰਲੀ ਸਾਈਡ ਤੇ ਪਿੰਡਾਂ ਦੀ ਫਿਰਨੀ ਹੁੰਦੀ ਹੈ ਜੀ, ਫਿਰਨੀ ਕਹਿ ਦਿੰਦੇ ਹੈਗੇ ਆਪਾਂ। ਤੇ ਬਾਹਰਲੀ ਸੜਕ ਹੈ ਜੀ ਜਿਹੜੀ ਸਕੂਲ ਵੱਲ ਨੂੰ ਜਾਂਦੀ ਹੈਗੀ। ਤੇ ਇੱਧਰ ਆ ਗਿਆ ਸੀਗਾ ਗੁਰਦੁਆਰਾ ਸਾਹਿਬ, ਨਾਲ ਹੀ ਹੈ ਜੀ ਆਪਣੇ ਸਕੂਲ ਦੇ। ਤੇ ਇੱਧਰ ਆ ਗਿਆ ਜੀ ਆਪਣਾ ਸਕੂਲ। ਮੇਰਾ ਬੇਟਾ ਇੱਥੇ ਹੀ ਸਟੱਡੀ ਕਰਦਾ ਗਾ ਤੇ ਕਿਉਂਕਿ ਮੈਂ ਵੀ ਸਟੱਡੀ ਕਰਵਾਉਣੀ ਹੈ ਤੇ ਪੜ੍ਹਾਉਣੀ ਹੈਗੀ, ਤਾਂ ਕਰਕੇ ਸਾਰੇ ਬੱਚੇ ਦੇਖ ਰਹੇ ਸੀਗੇ ਮੈਨੂੰ, ਖਾਣਾ ਖਾ ਰਹੇ ਸੀਗੇ ਉਹ। ਤੇ ਸਟਾਫ ਵੀ ਆਪਣਾ ਬਾਹਰ ਹੀ ਬੈਠਾ ਸੀਗਾ ਤੇ ਕੁਝ ਝੂਲਿਆਂ ਤੇ ਝੂਟੇ ਲੈ ਰਹੇ ਸੀ ਕਿਉਂਕਿ ਹੁਣ ਰਿਸੈਸ ਟਾਈਮ ਸੀਗਾ। ਤੇ ਦੇਖੋ ਇਹਨਾਂ ਨੂੰ ਚਾਅ ਚੜ੍ਹ ਗਿਆ ਮੈਨੂੰ ਦੇਖ ਕੇ। ਤੇ ਇੱਧਰ ਆਪਣੀ ਨੂਰ ਸੀਗੀ, ਉਹ ਵੀ ਵੱਡੀ ਹੋ ਗਈ ਹੁਣ ਤਾਂ ਬੈਠਣ ਲੱਗ ਗਈ। ਤੇ ਯਾਦਵੀਰ ਲੈ ਰਿਹਾ ਸੀਗਾ ਹੋਮਵਰਕ ਕਿਉਂਕਿ ਉਹਨੂੰ ਮੈਂ ਇਸ ਟਾਈਮ ਹੀ ਲੈ ਆਉਂਗੀ। ਲਓ ਜੀ ਆਪਾਂ ਆ ਗਏ ਸੀਗੇ ਘਰ ਤੇ ਆਪਾਂ ਚਾਹ ਬਣਾ ਲਈ ਸੀਗੀ। ਚਾਹ ਬਿਨਾਂ ਜੀ ਆਪਣਾ ਬਿਲਕੁਲ ਨਹੀਂ ਸਰਦਾ ਹੈਗਾ ਗਾ। ਤੇ ਬਿਸਕੁਟ ਵਗੈਰਾ ਰੱਖ ਲਏ ਸੀਗੇ ਤੇ ਇਹ ਖਾ ਰਿਹਾ ਸੀਗਾ ਆਪਣੇ ਰਾਈਸ। ਤੇ ਇੱਧਰ ਲੱਗ ਗਏ ਸੀਗੇ ਇਹਦੇ ਕਾਰਟੂਨ। ਤੇ ਲਓ ਜੀ ਇਹਨੂੰ ਆਪਾਂ ਕਰਵਾ ਦਾਂਗੇ ਸਟੱਡੀ। ਬੈਗ ਵਗੈਰਾ ਲੈ ਆਇਆ ਸੀਗਾ ਇਹ ਆਪਣਾ ਤੇ ਨਹਾ ਲਿਆ ਸੀਗਾ ਜੀ ਇਹ ਅਨੁਸਾਰ। ਤੇ ਖਾਣਾ ਵਗੈਰਾ ਆਪਾਂ ਖਾ ਲਿਆ ਸੀਗਾ ਦੁਪਹਿਰ ਦਾ। ਤੇ ਹੁਣ ਹੋ ਗਿਆ ਸੀਗਾ ਜੀ ਦੁਪਹਿਰ ਦਾ ਟਾਈਮ ਤੇ 2:30 ਦਾ ਟਾਈਮ ਹੋ ਗਿਆ ਸੀਗਾ। ਤੇ ਆਹ ਇਹ ਕਰੂਗਾ ਆਪਣੀ ਸਟੱਡੀ ਕੰਪਲੀਟ। ਤੇ ਇਹ ਹੈਗਾ ਜੀ ਇਹਦੀਆਂ ਸੰਖਿਆਵਾਂ ਵਾਲਾ ਪੋਰਸ਼ਨ ਹੈਗਾ, ਸੰਖਿਆਵਾਂ ਵਾਲਾ ਪਾਠ ਹੈਗਾ ਜਿਹੜਾ ਅਭਿਆਸ ਹੈਗਾ। ਤੇ ਇਹ ਕਰ ਰਿਹਾ ਸੀਗਾ ਆਪਣੇ ਦਿਮਾਗ ਨਾਲ, ਮੈਂ ਬੈਠੀ ਦੇਖ ਰਹੀ ਸੀਗੀ ਵੀ ਕਿਵੇਂ ਕੀ ਲਿਖੂਗਾ ਜਾਂ ਕਿਵੇਂ ਆ। ਬਟ ਮੈਨੂੰ ਹੁਣ ਲੱਗਦਾ, ਪਹਿਲਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀਗਾ ਵੀ ਵੀਕ ਹੈਗਾ, ਹੁਣ ਥੋੜ੍ਹਾ ਥੋੜ੍ਹਾ ਇਹ ਸੁਧਾਰ ਹੁੰਦਾ ਜਾਂਦਾ ਹੈਗਾ, ਵਧੀਆ ਆਪਣਾ ਕੰਟੀਨਿਊ ਕਰਦਾ ਗਾ ਜੀ ਇਹ ਕੰਮ। ਸੋ ਤੁਸੀਂ ਵੀ ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਿਆ ਕਰੋ, ਕੋਲੇ ਬੈਠ ਕੇ ਉਹਨਾਂ ਨੂੰ ਹੋਮਵਰਕ ਕਰਵਾਇਆ ਕਰੋ, ਤਾਂ ਜੋ ਉਹ, ਕਿਉਂਕਿ ਅੱਗੇ ਵਾਲਾ ਜਿਹੜਾ ਫਿਊਚਰ ਆ ਉਹਨਾਂ ਦਾ, ਅੱਗੇ ਵਾਲਾ ਜਿਹੜੀ ਜਨਰੇਸ਼ਨ ਹੈਗੀ, ਉਹ ਸਿਰਫ ਓਨਲੀ ਪੜ੍ਹਾਈ 'ਤੇ ਹੀ ਡਿਪੈਂਡ ਹੈਗੀ, ਪੜ੍ਹਾਈ ਬਿਨਾਂ ਕੁਛ ਨਹੀਂ ਹੈਗਾ ਗਾ। ਤੇ ਲਓ ਜੀ, ਆਪਾਂ ਬੈਠੇ ਦੇਖੀ ਜਾਂਦੇ ਸੀਗੇ ਇਹਦੇ ਕੋਲੇ। ਬਾਕੀ ਜੇਕਰ ਮੇਰਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਪਿਆਰੇ ਪਿਆਰੇ ਕਮੈਂਟ ਆ ਜਿਹੜੇ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ। ਬਸ ਆਪਾਂ ਹੁਣ ਇਹਦਾ ਹੋਮਵਰਕ ਕਰਵਾ ਦਾਂਗੇ ਜੀ। ਤੇ ਇਸ ਤੋਂ ਬਾਅਦ ਜਿਹੜੇ ਘਰ ਦੇ ਹੋਰ, ਕਿਉਂਕਿ ਸਾਰਾ ਦਿਨ ਆ ਜੀ ਜਿਹੜੇ ਘਰ ਦੇ ਕੰਮ ਆ ਚੱਲੀ ਜਾਂਦੇ ਰਹਿੰਦੇ ਨੇਗੇ। ਇੱਧਰ ਸਾਹਿਬ ਨੇ ਜਾਣਾ ਸੀਗਾ ਪਿੰਡ ਵਿੱਚ, ਸਾਰੀਆਂ ਮੋਟਰਾਂ ਸੀਗੀਆਂ ਉਹ ਰਿਪੇਅਰ ਕਰਵਾ ਲਏ ਸੀਗੇ ਤੇ ਆਪਾਂ ਲਾਏ ਸੀਗੇ ਬਾਹਰਲਾ ਲੋਕ। ਤੇ ਇੱਧਰ ਆਪਾਂ ਜੀ ਚਿੜੀਆਂ ਵਾਸਤੇ ਬੀਜਿਆ ਸੀਗਾ ਬਾਜਰਾ। ਤੇ ਇਹ ਮੈਡਮਾਂ ਬੈਠੀਆਂ ਨੇ ਜਿਵੇਂ ਇਹਨਾਂ ਨੇ ਰੇਸ ਦੇ ਵਿੱਚ ਭਾਗ ਲੈਣਾ ਹੁੰਦਾ ਗਾ, ਇਸ ਤਰ੍ਹਾਂ ਇਹ ਬੈਠੀਆਂ ਸੀਗੀਆਂ। ਲਓ ਜੀ, ਤੇ ਚੱਲੀ ਜਾਂਦੇ ਨੇਗੇ ਜੀ ਆਪਣੇ ਘਰ ਦੇ ਕੰਮ। ਹੁਣ ਆਪਾਂ ਕੱਪੜੇ ਵਾਸ਼ ਕਰਾਂਗੇ ਜਿਹੜੇ ਪਏ ਸੀਗੇ ਜੀ ਸਾਰੇ ਧੋਣ ਵਾਲੇ। ਤੇ ਇਹਨੇ ਆਪਦਾ ਕੰਮ ਸੀਗਾ, ਆਪਣਾ ਹੋਮਵਰਕ ਕੰਪਲੀਟ ਕਰ ਲਿਆ ਸੀਗਾ। ਇੱਧਰ ਆਪਣੇ ਟਿਊਸ਼ਨ ਵਾਲੇ ਬੱਚੇ ਆ ਗਏ ਸੀਗੇ, ਆਪਣਾ ਕੰਮ ਕਰ ਰਹੇ ਸੀਗੇ। ਤੇ ਲਓ ਜੀ, ਆਪਾਂ ਕੱਪੜੇ ਵਾਸ਼ ਕਰਤੇ ਸੀਗੇ ਤੇ ਹੁਣ ਬਣਾਵਾਂਗੇ ਆਪਾਂ ਖਾਣਾ ਵਗੈਰਾ। ਸ਼ਾਮ ਹੋ ਗਈ ਸੀ ਤੇ ਹਨੇਰੀ ਵਾਲਾ ਮੌਸਮ ਹੋ ਗਿਆ ਸੀਗਾ। ਅੱਜ ਆਪਾਂ ਬਣਾਵਾਂਗੇ ਆਲੂ ਚੌਲੇ ਤੇ ਆਲੂ ਚੌਲਿਆਂ ਦੀ ਬਣਾ ਕੇ ਜੀ ਸਬਜ਼ੀ। ਤੇ ਬਾਕੀ ਸਾਡਾ ਬਲੌਗ ਕਿਵੇਂ ਦਾ ਲੱਗਿਆ ਪਲੀਜ਼ ਜਰੂਰ ਦੱਸਿਓ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅੱਜ ਤੱਕ ਲਈ ਬਾਏ ਬਾਏ ਜੀ। ਤੇ ਇਹਦਾ ਟਾਈਮ ਦੇਖ ਲਿਓ ਜੀ ਸ਼ਾਮ ਨੂੰ ਆਉਣ ਦਾ ਸਾਹਿਬ ਦਾ, ਹਨੇਰੇ ਦੇ ਵਿੱਚ ਆ ਰਿਹਾ, ਹਨੇਰੀ ਨੂਰੀ ਤੋਂ ਬਾਅਦ। ਤੇ ਲਓ ਜੀ, ਆਪਾਂ ਖਾਣਾ ਵਗੈਰਾ ਆਪਣਾ ਖਾ ਲਾਂਗੇ ਤੇ ਮਿਲਦੇ ਹਾਂ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ। ਤੇ ਅੱਜ ਤੱਕ ਲਈ ਇਹਨਾਂ ਲਈ ਬਾਏ ਬਾਏ ਜੀ।